ਹੈਲੋ ਐਵਰੀਵਨ, ਅੱਜ ਆਪਾਂ ਪੱਤਰ ਬਾਰੇ ਜੋ ਅੱਜ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਵੱਲੋਂ ਜਾਰੀ ਕੀਤਾ ਗਿਆ ਹੈਗਾ ਆਉਣ ਵਾਲੀਆਂ ਮਾਰਚ ਬੋਰਡ ਪ੍ਰੀਖਿਆਵਾਂ ਲਈ, 8ਵੀਂ, 10ਵੀਂ, 12ਵੀਂ ਜਿਨ੍ਹਾਂ ਦੀਆਂ ਬੋਰਡ ਪ੍ਰੀਖਿਆਵਾਂ ਹੋ ਰਹੀਆਂ ਹੈਗੀਆਂ, ਉਹਨਾਂ ਦੇ ਵਿੱਚ ਪ੍ਰਸ਼ਨ ਪੱਤਰ ਦੀ ਬਣਤਰ ਸੰਬੰਧੀ ਜਿਹੜਾ ਹੈਗਾ ਅੱਜ ਪੱਤਰ ਜਾਰੀ ਕੀਤਾ ਗਿਆ ਹੈਗਾ, ਜਿਸ ਦੇ ਵਿੱਚ ਤਬਦੀਲੀਆਂ ਕੀਤੀਆਂ ਗਈਆਂ ਹੈਗੀਆਂ। ਜਿਹੜਾ ਪੇਪਰ ਹੈਗਾ ਉਹ ਤੁਹਾਡੇ ਸਿਲੇਬਸ 'ਚ ਹੀ ਹੁੰਦਾ ਹੈਗਾ, ਉਹ ਆਪਾਂ ਨੂੰ ਸਾਰਿਆਂ ਨੂੰ ਪਤਾ ਹੈਗਾ। ਪਰ ਜ਼ਿਆਦਾਤਰ ਪੇਪਰਾਂ ਦੇ ਵਿੱਚ ਜਿਹੜੇ ਕੁਐਸਚਨ ਪੇਪਰ ਪਾਠ ਦੇ ਅਖੀਰ ਤੇ ਦਿੱਤੇ ਗਏ ਹੁੰਦੇ ਆ, ਅਭਿਆਸ ਪੁਸਤਕ ਦੇ ਜਿਹੜੀਆਂ ਬੁੱਕਸ ਹੈਗੀਆਂ ਉਹਦੇ ਐਂਡ ਤੇ ਕੁਐਸਚਨ ਆਨਸਰ ਦਿੱਤੇ ਹੁੰਦੇ ਆ, ਉਹਨਾਂ ਵਿੱਚੋਂ ਹੀ ਆਉਂਦੇ ਹੁੰਦੇ ਆ। ਪਰ ਇਸ ਵਾਰੀ ਬੋਰਡ ਨੇ ਕੰਪਲਸਰੀ ਕਰਤਾ ਵੀ 75% ਕੁਐਸਚਨ ਉਹਨਾਂ ਵਿੱਚੋਂ ਆਉਣਗੇ, ਪਰ ਜਿਹੜਾ 25% ਕੁਐਸਚਨ ਹੈ ਉਹ ਤੁਹਾਡੀ ਪਾਠ ਪੁਸਤਕ ਦੇ ਵਿੱਚੋਂ ਆਉਣਗੇ, ਆਪਦੇ ਵੱਲੋਂ ਬਣਾ ਕੇ ਜਿਹੜੇ ਕੁਐਸਚਨ ਹੈ ਤੁਹਾਨੂੰ ਪੁੱਛੇ ਜਾਣਗੇ। ਯਾਨੀ ਕਿ ਜਿਹੜੇ ਪਿੱਛੇ ਕੁਐਸਚਨ ਦਿੱਤੇ ਹੁੰਦੇ ਆ, ਐਕਸਰਸਾਈਜ਼ ਦਿੱਤੀਆਂ ਹੁੰਦੀਆਂ ਹੈਗੀਆਂ, ਸ਼ਾਰਟ ਆਨਸਰ ਟਾਈਪ ਕੁਐਸਚਨ ਹੈ, ਲੌਂਗ ਆਨਸਰ ਟਾਈਪ ਕੁਐਸਚਨ ਹੈ, 1 ਮਾਰਕਸ ਵਾਲੇ ਕੁਐਸਚਨ ਹੈਗੇ, ਉਹਨਾਂ ਦੇ ਵਿੱਚੋਂ ਸਿਰਫ 75% ਕੁਐਸਚਨ, ਯਾਨੀ ਕਿ 80 ਦੇ ਵਿੱਚੋਂ 60 ਨੰਬਰ ਦਾ ਪੇਪਰ ਉਹਨਾਂ ਚੋਂ ਆਊਗਾ। ਬਾਕੀ ਜਿਹੜਾ 20 ਨੰਬਰ ਦਾ ਰਹਿ ਗਿਆ, ਯਾਨੀ ਕਿ 25%, ਉਹ ਤੁਹਾਡੀ ਪਾਠ ਪੁਸਤਕ, ਯਾਨੀ ਕਿ ਤੁਹਾਨੂੰ ਪਾਠ ਵੀ ਪੜ੍ਹਨੇ ਪੈਣਗੇ। ਇਹ ਜਿਹੜੀ ਬੋਰਡ ਵੱਲੋਂ ਚੇਂਜਸ ਕੀਤੀ ਗਈ ਆ ਤਾਂ ਕੀਤੀਆਂ ਗਈਆਂ ਤਾਂ ਕਿ ਜਿਹੜੇ ਬੱਚੇ ਰੱਟ ਕੇ ਕੁਐਸਚਨ ਦਾ ਆਨਸਰ ਰੱਟ ਲੈਂਦੇ ਆ, ਯਾਦ ਕਰ ਲੈਂਦੇ ਹੈਗੇ, ਉਸ ਤੋਂ ਉਹ ਛੱਡ ਸਕਣ ਤੇ ਪਾਠ ਨੂੰ ਵਧੀਆ ਤਰੀਕੇ ਰਾਹੀਂ ਉਹਨਾਂ ਦੇ ਕਨਸੈਪਟ ਜਿਹੜੇ ਹੈਗੇ ਉਹ ਕਲੀਅਰ ਹੋਣ, ਤਾਂ ਕਿ ਉਹਨਾਂ ਦੀ ਜਿਹੜੀ ਐਜੂਕੇਸ਼ਨ ਆ ਪ੍ਰੋਪਰ ਤਰੀਕੇ ਰਾਹੀਂ ਹੋ ਸਕੇ। ਤੇ ਇੱਕ ਹੋਰ ਵੀ ਚੇਂਜਸ ਕੀਤੀ ਗਈ ਹੈਗੀ, ਬਾਕੀ ਕਰੋਨਾ ਟਾਈਮ ਪੀਰੀਅਡ ਤੋਂ, ਕਰੋਨਾ ਕਾਲ ਤੋਂ ਵਿੱਚੋਂ ਜਿਹੜੇ 40% ਕੁਐਸਚਨ ਆ ਉਹ ਇੱਕ ਇੱਕ ਨੰਬਰ ਵਾਲੇ ਹੁੰਦੇ ਸੀ, ਠੀਕ ਹੈ, 1 ਮਾਰਕਸ ਵਾਲੇ ਕੁਐਸਚਨ ਜਿਹੜੇ ਹੈਗੇ ਉਹ 40% ਕੀਤੇ ਗਏ ਸੀ, ਪਰ ਇਸ ਵਾਰੀ ਘਟਾ ਕੇ ਉਹਨੂੰ 25% ਕਰ ਦਿੱਤਾ ਗਿਆ ਹੈਗਾ। ਵੀ ਯਾਨੀ ਕਿ ਲਗਭਗ ਤੁਸੀਂ ਇਹ ਮੰਨ ਕੇ ਚੱਲੋ ਵੀ 20 ਨੰਬਰ ਦੇ ਕੁਐਸਚਨ ਜਿਹੜੇ ਹੈਗੇ ਹੈਗੇ ਉਹ ਤੁਹਾਨੂੰ ਇੱਕ ਨੰਬਰ ਵਾਲੇ ਹੋਣਗੇ, ਜਿਹੜੇ ਕਿ ਪਹਿਲਾਂ 30 ਜਾਂ 35 ਜਾਂ 40 ਨੰਬਰ ਦੇ ਹੁੰਦੇ ਸੀ। ਇੱਕ ਇਸ ਵਾਰੀ ਹੋਰ ਚੇਂਜਸ ਕੀਤੀ ਗਈ ਹੈਗੀ ਵੀ ਜਿਹੜੇ ਬਹੁਤ ਸੌਖੇ ਕੁਐਸਚਨ ਸੀਗੇ, ਇੱਕ ਨੰਬਰ ਵਾਲੇ ਬਹੁਤ ਸੌਖੇ ਜਿਹੜੇ ਆਮ ਗੈਸ ਕਰ ਸਕਦੇ ਸੀਗੇ, ਉਹ 40% ਹੁੰਦੇ ਸੀਗੇ, ਪਰ ਇਸ ਵਾਰੀ ਉਹਨਾਂ ਨੂੰ ਘਟਾ ਕੇ ਜਿਹੜਾ ਹੈਗਾ 30% ਕੀਤਾ ਗਿਆ ਹੈਗਾ। ਜਿਹੜੇ ਔਖੇ ਪ੍ਰਸ਼ਨ ਹੈਗੇ ਪਹਿਲਾਂ ਜਿਹੜੇ ਹੈਗੇ 20% ਹੁੰਦੇ ਸੀਗੇ, ਔਸਤ ਤੋਂ ਵੱਧ ਅਬਵ ਐਵਰੇਜ ਜਿਹੜੇ ਹੈਗੇ ਹੈਗੇ, ਉਹਨਾਂ ਨੂੰ ਵਧਾ ਕੇ ਇਸ ਵਾਰੀ 30% ਕੀਤਾ ਗਿਆ ਹੈਗਾ। ਯਾਨੀ ਕਿ ਪੇਪਰਾਂ ਦੀ ਟਫਨੈਸ ਜਿਹੜੀ ਹੈਗੀ ਹੈਗੀ, ਔਖੇ ਪੇਪਰਾਂ ਦੇ ਵਿੱਚ ਜਿਹੜੇ ਹੈਗੇ ਹੈਗੇ ਉਹ ਆਉਣਗੇ ਇਸ ਵਾਰੀ, ਤੇ ਉਹਨਾਂ ਦੀ ਤਿਆਰੀ ਤੁਸੀਂ ਧਿਆਨ ਨਾਲ ਕਰਨੀ ਹੈ। ਐ ਨਹੀਂ ਕਿ ਵੀ ਕਲੀਅਰ ਆਪਾਂ ਨੂੰ ਲਿਖੇ ਹੋਏ ਆ ਵੀ ਆਹੀ ਕੁਐਸਚਨ ਜਿਹੜੇ ਹੈਗੇ ਆਉਣੇ ਹੈਗੇ, ਇਹਨਾਂ ਨੂੰ ਹੀ ਆਪਾਂ ਰੱਟਣਾ, ਉਹਦੇ ਹਿਸਾਬ ਨਾਲ ਕੁਐਸਚਨ ਤਿਆਰ ਕਰਨੇ ਆ। ਯਾਨੀ ਕਿ ਬੋਰਡ ਆਪਦੇ ਵੱਲੋਂ ਵੀ ਕੁਐਸਚਨ ਹੈਗਾ ਪਾਠ ਪੁਸਤਕ ਦੇ ਵਿੱਚੋਂ, ਜਿਹੜੇ ਬੱਚੇ ਆ ਕੇ ਕੰਪਲੇਂਟ ਕਰਦੇ ਆ ਵੀ ਜਿਹੜਾ ਪੇਪਰ ਹੈਗਾ ਆਊਟ ਆਫ ਸਿਲੇਬਸ ਆ ਗਿਆ। ਆਊਟ ਆਫ ਸਿਲੇਬਸ ਦਾ ਮਤਲਬ ਉਹਨਾਂ ਦਾ ਕੀ ਹੁੰਦਾ ਹੈਗਾ ਵੀ ਜਿਹੜੇ ਪਿੱਛੇ ਕੁਐਸਚਨ ਦਿੱਤੇ ਗਏ ਸੀ ਉਹਨਾਂ ਵਿੱਚੋਂ ਨਹੀਂ ਆਏ, ਹੋਰ ਕੁਐਸਚਨ ਬਣਾ ਕੇ ਪਾ ਦਿੱਤੇ ਗਏ ਹੈਗੇ। ਲਾਸਟ ਈਅਰ ਵੀ ਹੋਇਆ ਸੀਗਾ, ਪਰ ਇਸ ਵਾਰ ਤਾਂ ਕਲੀਅਰ 25% ਉਹਨਾਂ ਨੇ ਕੰਪਲਸਰੀ ਕਰਤਾ। ਤਾਂ ਇਸ ਵਾਰੀ ਤੁਸੀਂ ਆੜੇ ਤਿਆਰੀ ਹੈਗੀ ਸਾਰੇ ਪੇਪਰਾਂ ਦੀ ਉਹ ਧਿਆਨ ਨਾਲ ਕਰਨੀ ਹੈ, ਤਾਂ ਕਿ ਹਰ ਇੱਕ ਕੁਐਸਚਨ ਨੂੰ ਤੁਸੀਂ ਵਧੀਆ ਤਰੀਕੇ ਰਾਹੀਂ ਅਟੈਂਪਟ ਕਰ ਸਕੋ।
ਜਿਹੜੇ ਪਾਠਾਂ ਦੇ ਵਿੱਚੋਂ ਲੌਂਗ ਆਨਸਰ ਟਾਈਪ ਕੁਐਸਚਨ ਆਉਣੇ ਆ ਜਾਂ ਸ਼ਾਰਟ ਆਨਸਰ ਟਾਈਪ ਕੁਐਸਚਨ ਆਉਣੇ ਆ ਜਾਂ 1 ਮਾਰਕਸ ਵਾਲੇ ਕੁਐਸਚਨ ਆਗੇ, ਉਹਨਾਂ ਨੂੰ ਪੂਰੀ ਡਿਟੇਲ ਦੇ ਵਿੱਚ ਪੜ੍ਹਨਾ ਗਾ, ਰੀਡ ਕਰਨਾ ਗਾ। ਤੇ ਇਸ ਵਾਰੀ 12ਵੀਂ ਕਲਾਸ ਦਾ ਜਿਹੜਾ ਪ੍ਰੈਕਟੀਕਲ ਹੈਗਾ, ਉਹ ਵੀ ਜ਼ਿਆਦਾਤਰ ਜਿਹੜੇ ਸਬਜੈਕਟਸ ਦਾ ਹੈਗਾ ਉਹ ਬਾਹਰੀ ਪ੍ਰੀਖਿਆਵਾਂ, ਠੀਕ ਹੈ। ਐ ਨੀਗਾ ਵੀ ਪਿਛਲੀ ਵਾਰ ਜਿਵੇਂ ਲਾਸਟ ਈਅਰ ਹੁੰਦਾ ਸੀਗਾ ਵੀ ਤੁਹਾਡੇ ਜਿਹੜੇ ਟੀਚਰ ਰੀਡ ਕਰਵਾ ਰਹੇ ਆ, ਤੁਹਾਡੇ ਟੀਚਰ ਪੜ੍ਹਾ ਰਹੇ ਆ, ਉਹੀ ਪ੍ਰੈਕਟੀਕਲ ਲੈ ਲੈਂਦੇ ਸੀਗੇ ਤੇ ਉਹਨਾਂ ਦੇ ਨੰਬਰ ਜਿਹੜੇ ਹੈਗੇ ਉਹ ਲਗਾ ਦਿੰਦੇ ਸੀਗੇ। ਤੇ ਇਸ ਵਾਰੀ ਜਿਹੜਾ ਪ੍ਰੈਕਟੀਕਲ ਹੈਗਾ, ਬਾਹਰੋਂ ਐਗਜ਼ਾਮੀਨਰ ਜਿਹੜੇ ਹੈਗੇ ਉਹਨਾਂ ਦੀ ਡਿਊਟੀ ਲੱਗੂਗੀ, ਉਹ ਤੁਹਾਡਾ ਐਗਜ਼ਾਮੀਨੇਸ਼ਨ ਲੈ ਕੇ ਜਾਣਗੇ, ਪ੍ਰੈਕਟੀਕਲ ਪੇਪਰ ਲੈਣਗੇ ਤੇ ਉਸ ਦੇ ਹਿਸਾਬ ਨਾਲ ਜਿਹੜੇ ਨੰਬਰ ਹੈਗੇ ਉਹ ਲਗਾਏ ਜਾਣਗੇ। ਇਹ ਸੀਗਾ ਅੱਜ ਦੇ ਜੋ ਲੈਟਰ ਸਿੱਖਿਆ ਵਿਭਾਗ ਨੇ ਜਾਰੀ ਕੀਤਾ ਹੈਗਾ, ਜਿਹੜਾ ਕਿ 18-19 ਤੋਂ ਇਹ ਚੱਲਦਾ ਆ ਰਿਹਾ ਸੀ ਪੈਟਰਨ, ਉਸ ਨੂੰ ਚੇਂਜ ਕਰਕੇ ਇਸ ਵਾਰੀ ਨਵਾਂ ਪੈਟਰਨ ਪਹਿਲਾਂ ਹੀ ਅਪਲੋਡ ਕੀਤਾ ਹੋਇਆ, ਪਰ ਉਹਨਾਂ ਨੇ ਅੱਜ ਲੈਟਰ ਜਾਰੀ ਕਰਕੇ ਕਲੀਅਰ ਕਹਿਤਾ ਵੀ 25% ਕੁਐਸਚਨ ਜਿਹੜੇ ਹੈਗੇ ਬੁੱਕ ਦੇ ਵਿੱਚੋਂ ਆਉਣਗੇ, ਅਭਿਆਸ ਪ੍ਰਸ਼ਨਾਂ ਤੋਂ ਇਲਾਵਾ ਤੁਸੀਂ ਯਾਦ ਕਰਨੇ ਆ। ਤਾਂ ਸੋ ਇਸ ਲਈ ਤਿਆਰੀ ਜਿਹੜੀ ਹੈਗੀ ਇਹਨੂੰ ਪੂਰੀ ਡਿਟੇਲ ਦੇ ਵਿੱਚ ਕਨਸੈਪਟਸ ਕਲੀਅਰ ਕਰਕੇ ਉਸ ਨੂੰ ਯਾਦ ਕਰਨਾਗਾ, ਪ੍ਰਿਪੇਅਰ ਕਰਨਾਗਾ। ਮਿਲਦੇ ਆ ਹੋਰ ਕਿਸੇ ਅਪਡੇਟ ਦੇ ਨਾਲ ਨੈਕਸਟ ਵੀਡੀਓ ਦੇ ਵਿੱਚ। ਹੋਰ ਵੀਡੀਓ ਲਈ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ computer tricks by Dev. Thank you.